ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਕਹਿੰਦਾ ਕੋਕੋ ਮੈਲਨ ਲਾਓ, ਆਵਾਜ਼ ਉੱਚੀ ਕਰੋ ਗੱਡੀ ਦੇ ਵਿੱਚ, ਫੇਰ ਕਹਿੰਦਾ ਮੈਂ ਸਹੀ ਹੋ ਕੇ ਬੈਠੂੰਗਾ। ਨਹੀਂ ਨਹੀਂ, ਚਲੋ ਆਪਾਂ ਜਾ ਰਹੇ ਹਾਂ ਬੁਟੀਕ ਤੇ। ਬੁਟੀਕ ਤੇ ਪਹੁੰਚ ਕੇ ਹੀ ਗੱਲ ਕਰਦੇ ਹਾਂ, ਕਿਉਂਕਿ ਇਹਨੇ ਗੱਡੀ 'ਚ ਸਾਨੂੰ ਬਹੁਤ ਤੰਗ ਕਰਨਾ, ਮੈਨੂੰ ਪਤਾ ਹੈਗਾ। ਲਓ ਵੀ ਇੱਧਰ ਜੁਝਾਰ ਨੂੰ ਨਾ ਪੂਰਾ ਐ ਝੂਟੇ ਮਾਟੇ ਦਿੱਤੇ ਜਾਂਦੇ ਆ, ਫੇਰ ਸੌਂਦਾ ਗਾ ਜੁਝਾਰ ਸਿੰਘ ਇੰਨੀਆਂ ਮਿੰਨਤਾਂ ਕਰਾ ਕੇ। ਦੇਖ ਲਓ, ਜੂੜੀ ਜੂੜੀ ਖੁੱਲ ਗਈ ਵਿਚਾਰੇ ਦੀ। ਘਰੋਂ ਤਾਂ ਵਿਚਾਰਾ ਪੂਰੀ ਟੌਰ ਕੱਢ ਕੇ ਆਇਆ ਸੀਗਾ। ਲਓ ਬਈ ਗਾਈਸ, ਆਪਾਂ ਪਹੁੰਚ ਗਏ ਤੇ ਅੱਜ ਬਈ ਮੈਂ ਇੱਕ ਸਟੋਰੀ ਦੇਖੀ ਸੀ ਮਨੁੱਖਤਾ ਦੀ ਸੇਵਾ ਵਾਲੀ। ਉੱਥੇ ਜ਼ਰੂਰਤਾਂ ਹਨਾ ਚੁੰਨੀਆਂ ਦੀ, ਪੰਜ ਸੌ ਚੁੰਨੀਆਂ ਕਾਟਨ ਦੀਆਂ ਚਾਹੀਦੀਆਂ ਨੇ ਉਹਨਾਂ ਨੂੰ ਤੇ ਕਾਫੀ ਸਾਰੀਆਂ ਚੀਜ਼ਾਂ ਦੀ ਲੋੜ ਆ। ਤਾਂ ਮੈਂ ਸੋਚਿਆ ਜਿੰਨੀ ਕੁ ਆਪਣੇ ਤੋਂ ਸੇਵਾ ਹੋਊਗੀ ਆਪਾਂ ਵੀ ਕਰਾਂਗੇ, ਤੇ ਜਿੰਨੀ ਕੁ ਗਾਈਸ ਤੁਸੀਂ ਕਰ ਸਕਦੇ ਹੋ ਸੇਵਾ, ਉਨੀ ਕੁ ਤੁਸੀਂ ਵੀ ਕਰਿਓ ਬਈ। ਜਿੰਨਾ ਕੁ ਆਪਣੇ ਤੋਂ ਹੁੰਦਾ ਉਨਾ ਕੁ ਤਾਂ ਜ਼ਰੂਰ ਕਰੀਏ ਹਨਾ, ਉਹ ਵੀ ਖਰਚ ਕਰ ਹੀ ਦਿੰਨੇ ਆ। ਹਾਂ, ਉੱਥੇ ਲੁਧਿਆਣੇ ਚਲੀਏ ਕੱਲ੍ਹ ਨੂੰ, ਸੇਵਾ ਕਾ ਮੌਕਾ ਦੇਈਏ। ਲੋ ਬਈ, ਚਾਹ ਆ ਗਈ ਬਣ ਕੇ ਤਿਆਰ ਹੋ ਕੇ ਬਿਸਕਟਾਂ ਦੇ ਨਾਲ, ਤੇ ਅੱਜ ਇਹਨਾਂ ਨੂੰ ਕਰ ਦੇਣਾ ਆਪਾਂ ਖੁਸ਼, ਕਿਉਂਕਿ ਇਹਨਾਂ ਵਾਸਤੇ ਲਿਆ ਰਹੀ ਹਾਂ ਮੈਂ ਅੱਜ ਏਸੀ। ਇਹਨਾਂ ਨੇ ਅੱਜ ਮੇਰੀ ਜੇਬ ਦੇ ਵਿੱਚੋਂ ਪੰਜਾਹ ਸੱਠ ਹਜ਼ਾਰ ਰੁਪਇਆ ਲਵਾ ਦੇਣਾ ਹੈ, ਕਿਉਂਕਿ ਇਹ ਕਹਿੰਦੀਆਂ ਦੀਦੀ ਸਾਨੂੰ ਨਹੀਂ ਸਰਦਾ ਏਸੀ ਬਿਨਾਂ।
ਦੀਦੀ, ਚਾਰ ਪੰਜ ਕੁ ਮੇਰੇ ਤੇ ਲਾ ਦੋ ਬਸ।
ਬਸ ਚਾਰ ਪੰਜ ਲੱਖ ਕੁ ਰੁਪਈਆ ਇਹਦੇ ਤੇ ਲਾ ਦਈਏ ਬਸ। ਐਦੂ ਬਾਅਦ ਕਹਿੰਦੀ ਦੀਦੀ ਤੁਹਾਡੀਆਂ ਜ਼ਿੰਮੇਵਾਰੀਆਂ ਖਤਮ।
ਦੀਦੀ ਮੇਰੀ ਦੀਦੀ, ਮੇਰੀ ਗੱਲ ਸੁਣੋ, ਆਹ ਇੱਕ ਕਮੀਜ਼ ਦਾ ਹੀ ਹੈਗਾ ਹਨਾ।
ਹਾਂ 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 ਹਾਂ
ਇਹ ਮੇਰਾ ਹਨਾ ਉਹ ਸਲਵਾਰ ਚ ਹਨਾ ਨਿੱਕੇ ਨਿੱਕੀਆਂ ਬੂੰਦੀਆਂ ਜਿਹੀਆਂ ਪਵਾ ਕੇ ਪਲੇਨ ਕਮੀਜ਼।
ਹਾਂ ਹਾਂ। ਜਿੰਨਾ ਪਲਾਂ ਦਾ ਸਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਪਲ ਖਤਮ ਹੁੰਦੇ ਹੋਏ ਸਾਡੇ ਪੇਂਡੂ ਬਲੌਗਰ ਅਤੇ ਵੀਰਪਾਲ ਕੌਰ ਅਠਾਰਾਂ ਸਾਡੇ ਵਿੱਚ ਮੌਜੂਦ ਰੂਬਰੂ ਹੁੰਦੇ ਹੋਏ। Thank you so ਮੱਚ, ਤੁਸੀਂ ਸਾਡੇ ਕੁੱਲੀ ਤੇ ਆਏ। ਗਰੀਬਾਂ ਨੂੰ ਹੋਰ ਕੀ ਹੁੰਦਾ ਹੈ। ਲੋ ਬਈ, ਐਨਕਾਂ ਤਾਂ ਲਾ ਦੇ ਵੀਰੇ ਅੰਦਰ, ਖੇਡਣ ਲੱਗ ਗਿਆ ਪਿੰਡ।
ਬੋਰ ਹੋ ਰਹੇ ਸੀਗੇ, ਮੈਂ ਤਾਂ ਖੇਡਣ ਲੱਗ ਪਿਆ। ਉਹ ਨਹੀਂ, ਜਦੋਂ ਐਨਕਾਂ ਲਾਉਣੇ ਆ ਨਾ, ਐ ਬਾਹਲਾ ਭੈੜਾ ਲੱਗਦਾ ਸਾਰਾ ਕੁਝ।
ਮੈਨੂੰ ਪਤਾ ਨੀਂਦ ਆਈ ਜਾਂਦੀ।
ਐਨਕਾਂ ਲੱਗੀਆਂ 'ਚ ਵਧੀਆ ਰਹਿੰਦਾ, ਠੰਡਾ ਠੰਡਾ ਰਹਿੰਦੀਆਂ ਅੱਖਾਂ ਐਨ ਵਧੀਆ।
ਮੈਂ ਕਿਹਾ ਮੈਨੂੰ ਪਤਾ ਇੱਕ ਮੇਰੇ ਕੋਲ ਐਨਕਾਂ ਪੰਗੋ ਜਾ ਕੇ ਲਾ ਲਾ।
ਲੋ ਬਈ, ਤੁਹਾਡੇ ਵਾਸਤੇ ਇਹ ਕਹਿੰਦੇ ਅਸੀਂ ਸ਼ਾਰਟ ਮੂਵੀਜ਼ ਲੈ ਕੇ ਆਉਣੀਆਂ ਨੇ, ਤਾਂ
ਹਾਂ, ਲੈ ਕੇ ਤਾਂ ਆਉਣੀਆਂ ਨੇ, ਪਰ ਹਜੇ ਐ ਨਹੀਂ ਪਤਾ ਕਦੋਂ ਲੈ ਕੇ ਆਉਣੀਆਂ।
ਤੁਸੀਂ ਰਿਸਪੌਂਸ ਦਿਓ ਜਾ ਕੇ ਇਹਨਾਂ ਦੇ ਚੈਨਲਾਂ ਤੇ।
ਦੀਦੀ ਕਹਿੰਦੇ ਕੱਲ ਨੂੰ ਸ਼ਾਰਟ ਮੂਵੀ ਸ਼ੂਟ ਕਰ ਲੈ ਤੇਰੇ, ਕਹਿੰਦਾ ਕੱਲ ਨੂੰ ਤੂੜੀ
ਮੈਂ ਕੱਲ ਨੂੰ ਤੂੜੀ ਬਣਾਉਣੀ ਆ ਜੀ, ਕੱਲ ਨੂੰ ਕਿੱਥੇ, ਅੱਜ ਬਣਾਉਣੀ ਸੀ ਪਹਿਲਾਂ।
ਮੈਂ ਕਿਹਾ, ਮੈਨੂੰ ਕਹਿੰਦੇ ਅਸੀਂ ਸ਼ਾਰਟ ਮੂਵੀ ਬਣਾਉਣੀ ਆ, ਮੈਂ ਕਿਹਾ ਕੱਲ੍ਹ ਨੂੰ ਬਣਾ ਲਿਓ ਜਾ ਕੇ। ਮੈਂ ਇਹਨਾਂ ਨੂੰ ਇੱਕ ਚੀਜ਼ ਦੱਸੀ ਸੀ ਵੀ ਇਹ ਤੇ ਬਣਾ ਲਓ, ਇਹ ਕਹਿੰਦੇ ਵੀ ਕੱਲ੍ਹ ਨੂੰ ਤਾਂ ਅਸੀਂ ਤੂੜੀ ਬਣਾਉਣੀ,
ਤੂੜੀ ਬਣਾਉਣੀ ਆ, ਸ਼ਾਰਟ ਮੂਵੀ ਨਹੀਂ ਬਣਨੀ। ਤੂੜੀ ਤੇ ਬਣਾ ਲਈਏ ਕੋਈ ਨਾ ਕੋਈ।
ਤੂੜੀ ਤੇ ਬਣਾ ਲਿਓ।
ਆ ਗਏ ਤੂੜੀਆਂ ਦੇ ਮਾਰਤਾ ਹਾਰਨਾ।
ਕਹਿੰਦੇ ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ,
ਹਾਂ, ਉਹ ਯਾਰ ਮੈਂ ਰਿੱਕੀ ਸੱਚ ਤੇਰਾ ਗਾਣਾ ਸੁਣਾਉਣਾ, ਗਾਣਾ ਸੁਣਾਉਣਾ, ਖੜ ਜਾ।
ਇਹ ਸ਼ਿਕਾਰੀ ਨੇ ਮੱਖੀਆਂ ਦੇ,
ਰਿੱਕੀ ਦੇ ਨਾਂ ਦਾ ਗਾਣਾ ਮੈਂ ਸੁਣਿਆ ਅੱਜ,
ਮੱਖੀਆਂ ਦੇ ਸ਼ਿਕਾਰੀ।
ਗਾਣਾ ਕੀ ਦਾ ਕਿਹੜਾ ਗਾਣਾ ਸੁਣਾਉਣਾ?
ਹੁਣ ਸੁਣੀ ਬਈ ਆ ਗਾਣਾ ਸੁਣਿਓ, ਰਿੱਕੀ ਦਾ ਨਾਮ ਆਊ।
ਵਾਹ ਜੀ ਜੀ ਖਾਨ ਦਾ ਗਾਣਾ ਇਹ ਰੀਲ ਪਾਇਓ।
ਹਾਂ ਹਾਂ, ਜੱਟ ਨੂੰ ਰਿੱਕੀ ਅੱਖ ਲੱਗੀ
ਨਹੀਂ
ਬਣ ਗਈ ਗੱਲ।
ਨੇ, ਸਾਡੇ ਹੁੰਦੇ ਗੱਲ ਜੇ ਅੜ ਗਈ।
ਫਿਰ ਆਹ ਗਾਣਾ ਵੀ ਇਹਨਾਂ ਤੇ ਆ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ, ਮੱਖੀਆਂ ਦੇ ਸ਼ਿਕਾਰ ਕਰਨ ਵਾਲੇ ਸਾਡੇ ਕੋਲ ਅੱਜ ਦੋ ਪਹੁੰਚ ਗਏ ਨੇ।
ਇਹ ਤਾਂ ਰਿੱਕੀ ਹੈ ਨਹੀਂ। ਹਾਂ, ਮੱਖੀਆਂ ਦੇ ਸ਼ਿਕਾਰੀ ਆ, ਸ਼ਿਕਾਰੀ ਪਹੁੰਚ ਗਿਆ। ਕਿਤੇ ਉਹ ਨਾ ਹੋਵੇ ਦੂਜੀਆਂ ਮੱਖੀਆਂ ਭਲੇਖੇ ਮਧੂ ਮੱਖੀਆਂ ਦਾ ਪੰਗਾ ਲੈ ਲਿਓ, ਮੁੜ ਕੇ ਝਾਕੂ।
ਫਿਰ ਸੁੱਜੇ ਜੇ ਆ, ਸੁੱਜੇ ਜੇ।
ਫਿਰ ਜਾ ਕੀ ਹੈ ਕਿ ਦੂਜੇ ਜੇ ਆ ਕਿ ਵੀ ਇਹਦਾ ਗਲਤੀ ਹੋ ਗਈ ਹੋਈ। ਚਲੋ ਘੁੰਮ ਕੇ ਦਿਖਾਓ।
ਜਿਹਨੇ ਮੇਕਅਪ ਕੀਤਾ ਸੀ,
ਜਿਹਨੇ ਜਿਹਨੇ ਸਾਡਾ ਮੇਕਅਪ ਕੀਤਾ ਸੀਗਾ ਉਹਦੇ ਵਿਆਹ ਵੇਲੇ।
ਇੰਨਾ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਤੁਹਾਨੂੰ ਪ੍ਰੀਤੀ ਲਹਿੰਗਾ ਹਾਊਸ ਤੇ ਹੀ ਮਿਲਣਗੇ।
ਹਾਊਸ ਤੋਂ ਮਿਲ ਜਾਣਗੇ। ਚਲੋ ਨੈਕਸਟ ਵੀ ਲਿਆਓ। ਹੂੰ
ਲਹਿੰਗੇ ਦਾ ਕਲਰ ਨਹੀਂ ਨਾ ਹਾਈਲਾਈਟ ਹੋ ਰਿਹਾ ਸੀ, ਕੋਈ ਦੁਪੱਟਾ ਬਹੁਤ ਸੋਹਣਾ ਬਣਿਆ ਸੀ।
ਘੁੰਮਿਓ ਹੁਣ।
ਹੁਣ ਠੀਕ ਹੈ। ਫਰੰਟ ਦਾ ਬਾਰਡਰ ਮੁੜ ਗਿਆ ਥੋੜਾ, ਫਰੰਟ ਦਾ ਸਿੱਧਾ ਕਰੋ, ਡਾਰਕ ਕਰੋ ਤੇ
ਹੁਣ ਘੁੰਮੋ।
ਜੋਤੀ ਨਹੀਂ ਆਇਆ ਅੱਜ।
ਅਹ ਬਸ ਸਾਡਾ ਤਾਂ ਕੋਈ ਉਹ ਹੀ ਨਹੀਂ ਸੀਗਾ, ਪਲਾਨ ਨਹੀਂ ਸੀ। ਚਲੋ।
ਤੁਹਾਨੂੰ ਸੈਂਟਰ ਤੋਂ ਹੋਰ ਕਿਤੇ ਬਦਲ ਗਿਆ। ਸੈਂਟਰ ਕਿੱਥੇ ਦਾ?
ਵੈਸੇ ਛੋਟੀ ਜਿਹੀ ਵੀਡੀਓ ਪਾਊਗਾ ਇਹਦੇ ਜਾਂ ਬਸ ਦੁਪੱਟਾ ਸਿਰ ਤੇ ਨਹੀਂ ਆ ਕੇ ਮੋਢਿਆਂ ਤੇ ਆਊਗਾ, ਕਿਉਂਕਿ ਰਿੰਗ ਸੈਰੇਮਨੀ ਦਾ ਲਹਿੰਗਾ ਹੈ ਨਾ, ਰਿਸੈਪਸ਼ਨ ਨੂੰ ਚੱਲ ਰਹੀ ਹੈ ਹੁਣ ਸਾਰੀਆਂ। ਹੁਣ ਕੁੜੀਆਂ ਡਾਰਕ ਕਲਰ ਨਹੀਂ ਪਾ ਰਹੀਆਂ।
ਲੋ ਬਈ, ਆਹ ਵਾਲਾ ਜਿਹੜਾ ਲਹਿੰਗਾ ਸੀ ਇਹ ਮਨਦੀਪ ਭੈਣ ਨੇ ਪਾਇਆ ਸੀਗਾ ਤੇ ਅੱਜ ਮਨਪ੍ਰੀਤ ਭੈਣ ਨੇ ਪਾਇਆ ਹੈ। ਪੋਜ ਵੱਜੀ ਜਾਂਦੇ ਆ। ਉਹ ਦਿਲ ਕੋ ਖੜਾ ਇੱਧਰ ਰੀਲਸ ਬਣਾਉਣ ਨੂੰ ਵੀਰਿਆ।
ਕਿੰਨਾ ਸੋਹਣਾ ਲੱਗ ਰਿਹਾ ਤੇਰੇ ਪਾਇਆ, ਕਿੰਨਾ ਸੋਹਣਾ ਲੱਗ ਰਿਹਾ ਕਿ ਲਹਿੰਗਾ ਪਾਇਆ, ਕੀ ਬਾਤ ਆ।
ਪਰਫੈਕਟ ਹੈ। ਹੈ ਪਵਾਓ ਵੀਰੇ ਦੇ ਸ਼ੇਰਵਾਨੀ।
ਫੁੱਲ ਹੈਂਡ ਵਰਕ ਬਾਈ।
ਬਾਈ ਦੇ ਕੋਲ ਸਹੀ ਗੱਲ ਆ, ਰਿੱਕੀ ਨੂੰ ਸ਼ੇਰਵਾਨੀ।
ਹੈ।
ਮੈਂ ਕਿਹਾ ਇਹ ਲਹਿੰਗਾ ਤੁਸੀਂ
ਬਾਈ ਮੈਂ ਵੀ ਪਾਣੀ ਦਾ ਵੀ ਚੱਕ ਲਿਆ ਲੈ ਕਰ
ਇਹ ਲਹਿੰਗਾ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ।
ਹੂੰ
ਹੁਣ ਆਰਡਰ ਦੋਗੇ ਤਾਂ ਸੀਜ਼ਨ ਦੇ ਵਿੱਚ ਬਣੂਗਾ, ਕਿਉਂਕਿ ਵਰਕ ਬਾਹਲਾ ਜ਼ਿਆਦਾ ਹੈਵੀ ਆ, ਬਾਹਲਾ ਜ਼ਿਆਦਾ ਹੈਵੀ ਵਰਕ ਆ।
ਹੂੰ
ਹੁਣ ਆਰਡਰ ਦੋਗੇ ਤਾਂ ਸੀਜ਼ਨ ਦੇ ਵਿੱਚ ਰੈਡੀ ਹੋਊ।
ਹਾਂ,
ਠੀਕ ਹੈ।
ਵਰਕ ਚੈੱਕ ਕਰ ਲਓ।
ਮੋਰਨ ਵਾਲਾ ਵਰਕ।
Ricky, okay guys, bye bye, thank you for shopping with us.
Thank you.
Thank you.
ਪਤਾ ਜਦੋਂ ਆਪਾਂ ਚਾਰ ਪੰਜ ਵਾਰੀ ਕਵਰ ਡੇਲੀ ਲਾਉਣੇ ਕਰਦੇ ਨਾ ਫਿਰ ਜਿਹੜੀ।
ਅਰੇ ਕਵਰ ਨਹੀਂ ਲਿਆਂਦਾ ਗੱਡੀ ਦਾ।
ਕਿਵੇਂ?
ਵੀਰਾਂ ਦਾ ਕਵਰ ਪਾ ਲਿਆ ਕਰੋ ਗੱਡੀ ਤੇ ਫਿਰ ਦਾਗ ਜਿਹੜੀ ਪੈਂਦੀ ਤਾਂ ਫਿਰ ਅਸੀਂ ਲੈ ਆਈ ਨਹੀਂ।
ਵਧੀਆ ਗੱਲ ਆ ਫਿਰ, ਉਹ ਵੀ ਦਾਗ ਪੈਣੀ ਨੀ ਦਿੱਤਾ ਗਿਆ ਸੀ।
ਮੇਰੀ ਗੱਲ ਤਾਂ ਸੁਣੋ, ਪਹਿਲਾਂ ਚੜਾਉਣਾ ਪੈਂਦਾ, ਫਿਰ ਸਾਡੇ ਤਾਂ ਅੱਧੇ ਘੰਟੇ ਮਗਰੋਂ ਕਹਿੰਦੇ ਚਲੋ ਮੰਡੀ ਚਲੇ ਗਏ।
ਹਾਂ, ਸਹੀ ਗੱਲ ਆ, ਜਾਣਾ ਆਉਣਾ ਪੈਂਦਾ ਰਹਿੰਦਾ ਫਿਰ ਬੰਦੇ ਨੂੰ। ਚੰਗਾ।
ਮੈਨੂੰ ਘੰਟਾ।
ਲੋ ਬਈ ਗਾਇਜ਼, ਅਸੀਂ ਆਏ ਸੀ ਤਿੰਨੇ ਜਾਣੇ ਪੀਜ਼ਾ ਖਾਣ, ਪੀਜ਼ਾ ਪਾਰਟੀ ਕਰਨ। ਪੀਜ਼ਾ ਛਕ ਲਿਆ ਸੀ, ਲਾਈਟ ਹੈ ਨਹੀਂ ਸੀ ਉੱਥੇ, ਫੋਨ ਮੇਰਾ ਲੋ ਸੀ, ਸੌਰੀ ਮੈਂ ਕੋਈ ਕਲਿੱਪ ਨਹੀਂ ਲੈ ਸਕੀ। ਤਾਈਓ ਹੁਣ ਗੱਡੀ ਜਾ ਕੇ ਲੈਤੀ ਹੈ ਚਾਰਜ ਲਾ ਕੇ।
ਬਰਥਡੇ ਨੂੰ ਮਿਸ ਕਰ ਦੋ।
ਅੱਜ ਗਗਨ ਤੇਰਾ ਬਰਥਡੇ ਅੱਜ?
ਚੌਦਾਂ ਜੁਲਾਈ, ਚੌਦਾਂ ਜੁਲਾਈ ਨੂੰ ਮੇਰਾ ਤਾਂ।
ਉਹੀ ਦੇਖੀ, ਓਏ ਹੱਦ ਹੀ ਹੋ ਗਈ ਬਈ। ਅੱਜ ਜਿੰਨਾ ਖਾ ਲਿਆ ਨਾ, ਸੱਚੀ ਕਹਿਣੀ ਆ ਰਿੱਕੀ, ਉਹੀ ਕਮਲੇ ਵਾਂਗੂ ਖਾਈ ਗਈ ਆ ਮੈਂ ਤਾਂ ਓਏ। ਚਲੋ ਚੱਲੀਏ ਹੁਣ ਬੁਟੀਕ ਤੇ ਪਹੁੰਚੀਏ, ਜਾ ਕੇ ਵੀਰਪਾਲ ਵਰਗੇ ਤੋਂ ਗਾਲਾਂ ਲਈਏ। ਲਓ ਬਈ, ਅੱਜ ਤਾਂ ਮੈਂ ਇੰਨਾ ਕੁ ਜ਼ਿਆਦਾ ਖਾ ਲਿਆ, ਮੈਂ ਆਪਦੇ ਆਪ ਨੂੰ ਹੋਰ ਮੋਟੀ ਲੱਗੀ ਜਾਨੀ ਅੱਜ। ਬਾਹਲਾ ਖਾਧਾ ਗਿਆ ਅੱਜ ਮੇਰੇ ਤੋਂ। ਤੇ ਬਾਕੀ ਤੁਹਾਡਾ ਰਿਸਪੌਂਸ ਬਹੁਤ ਵਧੀਆ ਆਇਆ। ਜਲਦੀ ਮੈਂ ਤੁਹਾਡੇ ਲਈ ਫਿਟਨੈਸ ਵਾਲਾ ਜਿਹੜਾ ਚੈਨਲ ਹੈ ਫਿਟਨੈਸ ਵਾਲਾ, ਉਹ ਬਣਾਉਂਗੀ ਬਾਈ। ਘਰੇ ਬੈਠੀਆਂ ਕੁੜੀਆਂ ਪਤਲੀਆਂ ਹੋ ਸਕਦੀਆਂ ਨੇ। ਮੈਂ ਖੁਦ ਵੀ ਜਿੰਮ ਨਹੀਂ ਜਾਊਂਗੀ, ਘਰੇ ਬੈਠ ਕੇ ਹੀ ਵਰਕਆਊਟ ਕਰੂੰਗੀ ਤੇ ਘਰੇ ਹੀ ਤੁਹਾਨੂੰ ਦੱਸੂੰਗੀ ਵੀ ਵਰਕਆਊਟ ਕਰਨਾ ਕਿੱਦਾਂ ਹੈ। ਬਟ ਪਹਿਲੀ ਵੀਡੀਓ ਤੁਹਾਡੇ ਨਾਲ ਜਿਹੜੀ ਮੈਂ ਕਿਹਾ ਸ਼ੇਅਰ ਕਰੂੰਗੀ ਆਪਣੀ ਫਿਟਨੈਸ ਜਰਨੀ, ਉਹ ਕਰੂੰਗੀ ਤਾਂ ਸ਼ੇਅਰ ਜਦੋਂ ਹਜ਼ਾਰ ਸਬਸਕ੍ਰਾਈਬਰ ਹੋ ਗਏ। ਏ ਜੁਝਾਰ, ਮੰਮਾ ਆ ਗਏ। ਹੈਲੋ ਜੁਝਾਰ, ਨਵਾਂ ਸੂਟ ਪਾਇਆ ਅਗਲੇ ਨੇ ਅੱਜ, ਹਵਾ ਚ ਹੈ। ਮੰਮੀ, ਮੈਂ ਕਿਹਾ ਨਵਾਂ ਸੂਟ ਪਾਇਆ ਅਗਲੇ ਨੇ ਅੱਜ, ਹਵਾ ਚ ਆ ਪੂਰਾ। ਇਹ ਦਾਦਾ ਜੀ ਨਾਲ ਆਪਦੇ ਨਾਲ ਪਾਣੀ ਪਿਆਉਣ ਗਿਆ ਸੀ। ਚੱਲ ਚੱਲ ਚਲੀਏ ਦਾਦੀ ਨਾਲ, ਵੀਰ ਜੀ ਨੂੰ ਵੀ ਮਿਲਦੇ ਆ। ਆ ਜਾ ਆ ਜਾ, ਚੱਲ ਆ ਜਾ ਆ ਜਾ ਆ ਜਾ, ਚੱਲੀਏ, ਚੱਲ ਚੱਲ ਚੱਲੀਏ। ਉਹ ਗਏ ਦਾਦੀ ਜੀ, ਮੇਰੇ ਪਿਆਰੇ ਦਾਦੀ, ਕਹਿ ਦੋ ਕਿ ਪਿਆਰੇ ਦਾਦੀ। ਵੀਰਾ ਕਿੱਥੇ ਹੋਏ ਤੇਰਾ? ਚੱਲ ਆਪਾਂ ਧਾਰ ਕੱਢ ਕੇ ਲਿਆਉਣੇ ਆਪਣੇ ਗਾਈ ਦੀ।
ਹਾਂ, ਵਧੀਆ ਵਧੀਆ।
ਉਹ ਫਿਰਦੇ ਆ, ਉਹ ਦੇਖ,
ਵੀਰੇ ਕਿਵੇਂ ਆ ਤੂੰ?
ਉਹ ਕਿੰਨੇ ਜਵਾਕ ਫਿਰਦੇ ਆ ਓਏ ਗਲੀ 'ਚ। ਆਹ ਦੇਖ, ਆਹ ਦੇਖ ਓਏ,
ਯਾਰ ਗਾਇਸ ਕੇ ਫੈਨ।
ਉਹ ਦੇਖ। ਹਾਂ ਹਨਾ, ਅਸੀਂ ਤਾਂ ਕਿ ਧਾਰ ਕੱਢ ਕੇ ਲਿਆਉਣੇ ਆ, ਮੈਂ ਤੇ ਮੰਮਾ ਤੇ ਦਾਦੀ ਕੇ ਦਾਦਾ ਜੀ, ਹਨਾ ਪੁੱਤ? ਕਹਿ ਦੋ। ਲਓ ਬਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਹਾਂਜੀ। ਲਓ ਬਈ, ਆ ਗਏ ਅਸੀਂ ਭਾਈ ਆਪਦੇ ਬਾਹਰਲੇ ਘਰੇ। ਇੱਥੇ ਤੂਤੀਆਂ ਵੀ ਲੱਗੀਆਂ ਨੇ ਸਾਡੇ। ਦਾਦਾ ਜੀ ਕਿੱਥੇ ਨੇ ਓਏ? ਦਾਦਾ ਜੀ ਕਿੱਥੇ ਨੇ? ਦਾਦਾ ਜੀ, ਜਾਓ ਜਾਓ। ਹਾਏ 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 ਹਾਏ। ਹਾਂ,
ਤੇ ਨਾ ਉੱਥੇ ਕਹੀ ਜਾ, ਉਹ ਕਹਿੰਦਾ ਉਹਨਾਂ ਦਾ ਪੁੱਤਰ ਜੀ।
ਹਾਂ।
ਹਾਂਜੀ ਪਾਪਾ, ਆਪ ਬੈਠਾ ਕਰ ਜਾ ਪਾਪਾ। ਉਹ ਕਹਿੰਦਾ ਦੇਖੀ ਨਾ।
ਡੈਡੀ ਅੰਦਰ ਲਿਆ ਉਹਦੀਆਂ ਨੇ, ਜਿਹੜਾ ਆਪਣਾ ਉਹ ਉੱਥੋਂ ਆ ਉਹ ਆ ਪ੍ਰੈਸ ਟੇਬਲ। ਮੰਮੀ ਆਪਣੀ ਬੱਚੀ ਆ, ਆਪਣੀ ਬੱਚੀ ਐਡੀ ਹੋ ਗਈ। ਦੇਖਿਓ ਡੈਡੀ, ਜੇ ਨਾ ਆਈਏ ਪਤਾ ਹੀ ਨਹੀਂ ਲੱਗਦਾ। ਇੱਕ ਦਿਨ ਮੈਨੂੰ ਡਿੱਖਾਂ ਵਾਲੀ ਮੰਮੀ ਨੇ ਪੁੱਛਿਆ, ਕਹਿੰਦੀ ਇਹ ਤੁਹਾਡੀ ਬੱਚੀ ਕਿੱਡੀ ਕੁ ਹੋ ਗਈ? ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਮੈਂ ਤਾਂ ਕਦੇ ਦੇਖੀ ਹੋਈ ਨਹੀਂ, ਅੱਜ ਦੇਖੀ ਆ ਕੇ। ਕੰਤਾਜ ਕਰ ਦਿੰਦਾ ਨਾ, ਬੱਚੀ ਕੋਲੇ ਜਾਣਾ, ਬੱਥੀ ਕੋਲੇ ਜਾਣਾ ਦਾਦੀ।
ਅੱਜ ਇਹਨੂੰ ਮੈਂ ਉਤਾਰ ਕੇ ਉੱਥੇ ਆਖਾਂ, ਮੈਂ ਕਿਹਾ ਚੱਲ ਦਾਦਾ ਜੀ ਕੋਲ ਚੱਲੀ, ਬਾਹਰਲੇ ਘਰੇ ਆ ਗਏ।
ਅ- ਡੈਡੀ ਨਾਲ ਸਵੇਰੇ ਪਾਣੀ ਪਿਆਉਣ ਆਇਆ,
ਆ ਆ ਦੇ ਕੁਛ ਕਹਿੰਦਾ ਹੈ।
ਉਹਨੂੰ ਬੁਲਾਉਂਦਾ। ਅੱਗੇ ਨਾ ਬਈ ਆਹ ਤੂਤੀਆਂ ਤੂਤੀਆਂ ਬਹੁਤ ਲੱਗੀਆਂ ਹੁੰਦੀਆਂ ਅੱਗੇ, ਹੁਣ ਤੂਤੀਆਂ ਬਹੁਤ ਘੱਟ ਨੇ ਹਨਾ। ਕਿੰਨਾ ਕਿੰਨਾ ਦੇ ਆ ਇਹ ਤੂਤੀਆਂ, ਦੱਸਿਓ ਜ਼ਰੂਰ ਮੈਨੂੰ। ਆਪਣੇ ਲੱਗੀਆਂ ਹੋਈਆਂ ਨੇ ਇੱਧਰ ਬਾਹਰਲੇ ਘਰੇ, ਕਿਆ ਬਾਤ ਆ, ਇੰਨੀਆਂ ਮਿੱਠੀਆਂ ਨਾ, ਮੈਂ ਤਾਂ ਬਹੁਤ ਖਾ ਕੇ ਜਾਂਦੀ ਹਾਂ ਜਦੋਂ ਵੀ ਬਾਹਰਲੇ ਘਰੇ ਆਉਣੀ ਆ। ਤੁਸੀਂ ਦੱਸਿਓ ਕਿੰਨਾ ਕਿੰਨਾ ਦੇ ਲੱਗੀਆਂ ਹੋਈਆਂ ਨੇ, ਬਹੁਤ ਸਵਾਦ ਨੇ ਬਈ, ਪੂਰੀਆਂ ਮਿੱਠੀਆਂ। ਹਾਂਜੀ ਬਾਈ, ਤਾਂ ਮੈਂ ਤੁਹਾਡੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਬੋਲਿਆ ਸੀਗਾ ਵੀ ਮੈਂ ਇੱਕ ਚੈਨਲ ਬਣਾਉਣਾ ਗਾ ਹੈ ਨਾ ਫਿਟਨੈਸ ਵਾਲਾ, ਤਾਂ ਤੁਹਾਡੇ ਸਾਰਿਆਂ ਦੇ ਬਹੁਤ ਹੀ ਪੋਜੀਟਿਵ ਰਿਵਿਊ ਆਏ ਆ, ਠੀਕ ਹੈ, ਵੀ ਦੀਦੀ ਤੁਸੀਂ ਚੈਨਲ ਬਣਾਓ, ਸਾਨੂੰ ਬਹੁਤ ਵਧੀਆ ਲੱਗੂਗਾ ਜੇ ਤੁਸੀਂ ਸਾਡੀ ਐਡੀ ਹੈਲਪ ਕਰੋਗੇ। ਤੁਹਾਡੇ ਸਾਰਿਆਂ ਦੀ ਹੀ ਜੈਸ ਆਈ, ਠੀਕ ਆ, ਤੁਸੀਂ ਸਾਰਿਆਂ ਨੇ ਮੈਨੂੰ ਪੋਜੀਟਿਵ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ, ਤੁਹਾਡਾ ਬਹੁਤ ਵਧੀਆ ਰਿਸਪੌਂਸ ਸੀ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਅਤੇ ਇੱਕ ਉਹਦੇ ਵਿੱਚ ਨਾ ਬਾਈ ਮੈਂ ਬੋਲਣਾ ਸੀਗਾ ਰੈਸਪੀ, ਵੀ ਜੇ ਕਿਸੇ ਨੂੰ ਸਬਜ਼ੀ ਦੀ ਰੈਸਪੀ ਚਾਹੀਦੀ ਹੈ, ਮੇਰੇ ਤੋਂ ਬੋਲਿਆ ਗਿਆ ਰੈਮਡੀ। ਕਿਉਂ? ਕਿਉਂਕਿ ਉਹ ਜਦੋਂ ਮੈਂ ਰਿੱਕੀ ਪੈਕ ਪੂਕ ਬਣਾਉਣੀ ਆ ਤਾਂ ਉਹ ਰੈਮਡੀ ਬਾਈ, ਉਹ ਇੰਨੀ ਗੱਲ ਚੱਕੀ ਨਾ ਕੁੜੀਆਂ ਨੇ ਰਿੱਕੀ ਕਮੈਂਟ 'ਚ ਹੈ ਨਾ, ਵੀ ਯਾਰ ਬਾਈ ਯਾਰ ਕੋਈ ਗੱਲ ਨਹੀਂ, ਫਿਰ ਕੀ ਆ, ਮਾੜਾ ਮੋਟਾ ਹੋ ਜਾਂਦਾ ਇੱਧਰ ਉੱਧਰ, ਕਿੱਡੀ ਕੁ ਗੱਲ ਆ। ਵਿੱਚ ਕਹਿਣ ਲੱਗ ਗਏ, ਮੈਨੂੰ ਲੱਗਦਾ ਤੁਸੀਂ ਵੀ ਰਮਣੇ ਪਵਣੇ ਨੂੰ ਦੇਖਣ ਲੱਗ ਗਏ। ਰਮਣੇ ਪਵਣੇ ਨੂੰ ਨਹੀਂ, ਉਹ ਕਿਹੜੀ ਕੁੜੀ ਸੀ ਰਿੱਕੀ ਸਬਜ਼ੀ ਬਣਾਉਂਦੀ ਹੁੰਦੀ ਸੀ, ਉਹਨੇ ਵਿਚਾਰੀ ਨੇ ਰੈਮਡੀ ਰੂਮਡੀ ਕਹਿਤਾ। ਉਹ ਮੈਨੂੰ ਲੱਗਦਾ ਕੁੜੀ ਇੰਨੀ ਪੜ੍ਹੀ ਲਿਖੀ ਨਹੀਂ ਹੋਣੀ, ਪਰ ਬਈ ਉਹ ਕੁੜੀ ਬਹੁਤ ਸੋਹਣਾ ਕੰਮ ਆ ਰਿੱਕੀ ਉਹਦਾ ਵੀ। ਆਪਾਂ ਐਵੇਂ ਕਿਸੇ ਨੂੰ ਕਹੀ ਜਾਣਾ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਸਿਖਾਇਆ ਤਾਂ ਸਹੀ ਹੋਊਗਾ ਉਹਨੇ, ਉਹ ਤੋਂ ਗਲਤੀ ਨਾਲ ਬੋਲਿਆ ਗਿਆ, ਉਹ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਮਾੜਾ ਮੋਟਾ ਬੋਲਿਆ ਜਾਂਦਾ, ਕਿੱਡੀ ਕੁ ਗੱਲ ਆ। ਆਪਾਂ ਨੋਰਮਲ ਇਹ ਵੀ ਲਿਖ ਸਕਦੇ ਹਾਂ ਵੀ ਦੀਦੀ ਤੁਸੀਂ ਰੈਮਡੀ ਬੋਲਤਾ, ਤੁਸੀਂ ਰੈਸਪੀ ਬੋਲਣਾ ਸੀ। ਸ਼ਾਇਦ ਤੁਸੀਂ, ਇੱਕ ਕੁੜੀ ਨੇ ਬੜਾ ਸੋਹਣਾ ਕਮੈਂਟ ਕੀਤਾ, ਕਹਿੰਦੀ ਦੀਦੀ ਸ਼ਾਇਦ ਤੁਸੀਂ ਗਲਤੀ ਨਾਲ ਕਾਹਲੀ ਕਾਹਲੀ 'ਚ ਬੋਲ ਗਏ। ਮੈਨੂੰ ਜਮਾਂ ਸਹੀ ਲੱਗੀ ਉਹਦੀ ਗੱਲ। ਕਿਤੇ ਤਾਂ ਤੁਸੀਂ ਕਿਸੇ ਬੰਦੇ ਨੂੰ ਨੈਗੇਟਿਵ ਕਰਨਾ, ਕਿਤੇ ਤੁਸੀਂ ਠੀਕ ਆ ਗਲਤੀ ਵੀ ਦੱਸਣੀ ਤੇ ਬੰਦੇ ਨੂੰ ਪੋਜੀਟਿਵ ਵੀ ਕਰਨਾ, ਜਿਵੇਂ ਇਹ ਕੁੜੀ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀ। ਤੇ ਵਿੱਚ ਤੁਸੀਂ ਮੈਨੂੰ ਲੱਗਦਾ ਤੁਸੀਂ ਉਹਨਾਂ ਦੇ ਉਹਨਾਂ ਨੂੰ ਦੇਖਣ ਲੱਗ ਗਏ ਤਾਂ ਇਹ ਬੋਲਤਾ। ਬਈ ਯਾਰ ਕੀ ਗੱਲ ਹੁੰਦੀ ਆ ਇਹ, ਐਂ ਨਾ ਕਰਿਆ ਕਰੋ ਪਲੀਜ਼, ਚੰਗਾ ਨਹੀਂ ਲੱਗਦਾ ਮੈਨੂੰ। ਤਾਂ ਹਮੇਸ਼ਾ ਇਹ ਹੁੰਦਾ ਜੇ ਤੁਸੀਂ ਪੋਜੀਟਿਵ ਕਰੋਗੇ ਤਾਂ ਬਾਹਲਾ ਵਧੀਆ ਗਾ।
ਫੋਨ ਫੜਦਾ ਗਾ, ਦੇਖੀ ਮੈਨੂੰ ਫੋਨ ਵਿੱਚ ਦੀ ਦੇਖਦਾ ਗਾ ਨਾ, ਜੁਝਾਰ ਨਾ ਸਾਹਮਣੇ ਫਿਰਦਾ ਗਾ, ਮੈਨੂੰ ਫੋਨ ਵਿੱਚ ਦੀ ਦੇਖੀ ਜਾਂਦਾ ਗਾ। ਤੇ ਤੁਹਾਡੇ ਕੁਐਸਚਨ ਸੀਗੇ, ਮੈਨੂੰ ਲੱਗਿਆ ਵੀ ਚਲੋ ਮੈਨੂੰ ਮੈਂ ਜ਼ਰੂਰ ਤੁਹਾਨੂੰ ਦੱਸੂ ਬਾਈ, ਕਾਹਲੀ ਕਾਹਲੀ 'ਚ ਬੋਲਿਆ ਜਾਂਦਾ ਹੁੰਦਾ, ਐਵੇਂ ਦੀ ਕੋਈ ਗੱਲ ਨਹੀਂ। ਤੇ ਕੁੜੀਆਂ ਨੇ ਕਿਹਾ ਸੀ ਰੈਸਪੀ ਸ਼ੇਅਰ ਕਰਿਓ, ਜ਼ਰੂਰ ਕਰਾਂਗੇ ਬਾਈ ਸ਼ੇਅਰ, ਠੀਕ ਹੈ। ਤੇ ਚਲੋ ਇਹ ਸੀਗਾ ਆਪਣਾ ਅੱਜ ਦਾ ਬਲੌਗ। ਜਲਦੀ ਆਪਾਂ ਬਣਾਉਣੇ ਆ ਚੈਨਲ ਅੱਜ ਜਾਂ ਕੱਲ੍ਹ 'ਚ, ਠੀਕ ਹੈ। ਮਿਲਦੇ ਹਾਂ ਆਪਾਂ ਫਿਰ ਨੈਕਸਟ ਬਲੌਗ ਦੇ ਵਿੱਚ। ਆਪਣੇ ਬਲੌਗ ਨੂੰ ਬਾਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਆਪਣੇ ਨਵੇਂ ਨਵੇਂ ਬਲੌਗ ਦੇਖਣ ਦੇ ਲਈ। ਖੁਸ਼ ਰਹੋ ਬਾਈ, ਚੜ੍ਹਦੀ ਕਲਾ 'ਚ ਰਹੋ। Bye bye, take care.